ਪੰਥਕ ਧੜੇ ਬਹੁਤ ਬਣ ਗਏ ਨੇ ਜੀ, ਅੱਗੇ ਆ ਕੇ ਕਿੱਦਾਂ ਦੀ ਰਾਜਨੀਤੀ ਦੇ ਵਿੱਚ ਗੱਲ ਕਰਨੀ ਆ ਉਹਦੇ ਵਾਸਤੇ
ਵੀ ਅਸੀਂ ਇੱਕ ਪੈਦਲ ਮਾਰਚ ਆ ਜਿਹੜਾ ਫਤਿਹਗੜ੍ਹ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਸ਼ੁਰੂ ਕਰਕੇ ਛੱਬੀ ਨਵੰਬਰ ਨੂੰ ਤੇ ਅਸੀਂ ਅਨੰਦਪੁਰ ਸਾਹਿਬ ਤੱਕ ਪਹੁੰਚਾਂਗੇ।
ਇਹਦਾ ਜਿਹੜਾ ਮਾਰਚ ਹੈ ਜੀ, ਇਹਦਾ ਮੁੱਖ ਮਕਸਦ ਕੀ ਹੋਊਗਾ ਜੀ?
ਇਹਦਾ ਮੁੱਖ ਮਕਸਦ ਇਹ ਆ ਵੀ ਪੰਜਾਬ ਦੇ ਹੱਕਾਂ ਦੀ ਗੱਲ ਹੋਊਗੀ। ਪੰਜਾਬ ਪ੍ਰਤੀ ਜਿਵੇਂ ਬਾਈ ਗੱਲ ਕਰਦਾ ਹੁੰਦਾ ਸੀ ਵੀ ਪੰਜਾਬ ਕੋਲੇ ਆਪਦੀ ਖੁਦ ਮੁਖਤਿਆਰੀ ਹੋਣੀ ਚਾਹੀਦੀ ਆ, ਵੱਧ ਅਧਿਕਾਰ ਹੋਣੇ ਚਾਹੀਦੇ ਆ, ਉਹਨਾਂ ਦੇ ਆਧਾਰ 'ਤੇ ਅਸੀਂ ਇਹ ਮਾਰਚ ਰੱਖਿਆ ਹੈਗਾ। ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਉਹ ਪੰਜਾਬ ਦੀ ਖੁਦ ਮੁਖਤਿਆਰੀ ਆ, ਉਸ ਨੂੰ ਲੈ ਕੇ ਚੱਲਾਂਗੇ।
ਫਿਰ ਪੰਜਾਬ ਦੇ ਅਜਿਹੇ ਹੱਕਾਂ ਲਈ ਜੇ ਤੁਸੀਂ ਮਾਰਚ ਰੱਖਿਆ ਜੀ, ਫਿਰ ਇਹਦੇ ਨਾਲ ਦੇਸ਼ ਦਰੋਹੀ ਜਾਂ ਫਿਰ ਕੋਈ ਹੋਰ ਲਫ਼ਜ਼ ਵੀ ਜੋੜ ਦਿੱਤੇ ਜਾਂਦੇ ਨੇ ਕਿ ਪੰਜਾਬ ਨੂੰ ਪਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਇੱਦਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ।
ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ।
ਹੂੰ
ਸਾਡੇ ਵਾਲਾ ਕਹਿੰਦਾ ਸਾਨੂੰ ਇਹ ਦੋਨੇ ਚਾਹੀਦੀਆਂ, ਇਹ ਪੰਜਾਬ ਦੇ ਹਾਲਾਤ ਹੈ, ਸਾਨੂੰ ਦੋਨੇ ਚਾਹੀਦੇ ਆ।
ਹੂੰ
ਤੁਸੀਂ ਧਾਰਮਿਕ ਪਾਰਟੀਆਂ ਜਾਂ ਜੋ ਪੰਜਾਬ 'ਚ ਗੱਲ ਕਰਦੇ, ਕਹਿੰਦੇ ਵੀ ਰਾਜ ਦੀ ਗੱਲ ਨਹੀਂ ਕਰਨੀ ਚਾਹੀਦੀ।
ਹੂੰ
ਰਾਜ ਦੀ ਗੱਲ ਜੇ ਅਸੀਂ ਪੰਜਾਬ ਵਾਲਿਆਂ ਨੇ ਨਹੀਂ ਕਰਨੀ ਤੇ ਕਰਨੀ ਕਿਹਨੇ ਹੈ? ਤੁਸੀਂ ਤੁਹਾਡੀ ਪੈਲੀ ਦਾ ਕਬਜ਼ਾ ਕਿਸੇ ਨੂੰ ਦੇ ਦਿਓਗੇ? ਹੁਣ ਬਾਈ ਗੱਲ ਕਰਦਾ ਹੁੰਦਾ ਸੋਵਰੈਨਿਟੀ ਦੀ, ਖੁਦ ਮੁਖਤਿਆਰੀ ਦੀ, ਸੁਤੰਤਰਤਾ ਦੀ। ਉਹ ਗੱਲ ਅੱਜ ਜੇ ਅਸੀਂ ਕਰਦੇ ਹਾਂ, ਸਾਨੂੰ ਵੱਖਵਾਦੀ ਕਿਹਾ ਜਾਂਦਾ, ਸਾਨੂੰ ਅੱਤਵਾਦੀ ਕਿਹਾ ਜਾਂਦਾ। ਕਿਹਾ ਕਿਉਂ ਜਾਂਦਾ? ਸਾਡੇ ਆਪਣਿਆਂ ਕਰਕੇ। ਜਾਂ ਅਸੀਂ ਗੱਲ ਕਰਦੇ ਹਾਂ ਖਾਲਸਾ ਰਾਜ ਦੀ ਤੇ ਸਾਨੂੰ ਟੈਗ ਕਾਹਦੇ ਦਿੱਤੇ ਜਾਂਦੇ ਆ? ਅੱਤਵਾਦੀਆਂ ਦੇ ਤੇ ਖਾਲਿਸਤਾਨੀਆਂ ਦੇ। ਕੀ ਹੈ, ਅੱਜ ਤੱਕ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦਾ ਘਾਣ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ, ਉਹਨਾਂ ਨਾਲ ਅੱਜ ਗੱਡੀਆਂ 'ਚ ਬੈਠਣ ਵਾਲੇ ਮੁਸਲਮਾਨ ਥੋੜ੍ਹੀ ਹੈ, ਪੰਜਾਬੀ ਹੈ।
ਹੂੰ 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 ਹੂੰ
ਵੱਖ-ਵੱਖ ਧੜਿਆਂ 'ਚ ਵੰਡ-ਵੰਡ ਕੇ ਇਹਨਾਂ ਨੇ ਪੰਜਾਬ ਦਾ ਬੁਰਾ ਹਾਲ ਕਰ ਦੇਣਾ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ, ਮਹਾਰਾਜ ਕਿਰਪਾ ਕਰਨਾ, ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਤੁਰਨਾ ਪੈਣਾ।
ਹੂੰ।
ਬਾਈ ਦੁਨੀਆ ਤੋਂ ਚਲਿਆ ਗਿਆ, ਇਹ ਗੱਲ ਕਹਿੰਦਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਵੀ ਹੋ ਗਈ, ਇਹ ਗੱਲ ਕਹਿੰਦਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਵਾਰਸ ਪੰਜਾਬ ਦੀ ਜਥੇਬੰਦੀ ਦੀ ਵਰ੍ਹੇਗੰਢ ਹੈ ਜਿਹੜੀ ਮਨਾਈ ਜਾ ਰਹੀ ਆ। ਬਾਈ ਮਨਦੀਪ ਸਿੱਧੂ, ਹਰਕੀਰਤ ਜੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਕੱਠੇ ਹੋਏ ਹੋ ਜੀ, ਪੰਥਕ ਵਿਚਾਰਾਂ ਹੋਈਆਂ ਨੇ, ਆਉਣ ਵਾਲੇ ਟਾਈਮ 'ਚ ਕਿੱਦਾਂ ਦੇ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਪੰਥਕ ਧੜੇ ਬਹੁਤ ਬਣ ਗਏ ਨੇ ਜੀ, ਅੱਗੇ ਆ ਕੇ ਕਿੱਦਾਂ ਦੀ ਰਾਜਨੀਤੀ ਦੇ ਵਿੱਚ ਗੱਲ ਕਰਨੀ ਆ ਉਹਦੇ ਵਾਸਤੇ?
ਨਹੀਂ ਦੇਖੋ, ਪੰਥਕ ਧੜੇ ਹੋਣਗੇ, ਪਰ ਇਹ ਵਾਰਸ ਪੰਜਾਬ ਜਥੇਬੰਦੀ ਆ ਜੋ ਬਾਈ ਦੀਪ ਨੇ ਸ਼ੁਰੂਆਤ ਕੀਤੀ ਸੀਗੀ।
ਹੂੰ
ਅਸੀਂ ਅੱਜ ਉਸ ਦੀ ਸਾਲਗਿਰਾ ਦੇ ਮੌਕੇ 'ਤੇ ਅਸੀਂ ਇੱਥੇ ਅਰਦਾਸ ਬੇਨਤੀ ਕੀਤੀ ਆ, ਕਿਉਂਕਿ ਪਹਿਲਾਂ ਵਾਰਸ ਪੰਜਾਬ ਜਥੇਬੰਦੀ ਬਾਈ ਨੇ ਸ਼ੁਰੂਆਤ ਵੀ ਇੱਥੋਂ ਹੀ ਕੀਤੀ ਸੀ, ਤਾਂ ਉਸ ਦੀ ਅਰਦਾਸ ਬੇਨਤੀ ਸੀਗੀ ਅੱਜ, ਉਹਦੇ ਸੰਬੰਧ ਵਿੱਚ ਅੱਜ ਸਾਰੇ ਇਕੱਤਰ ਹੋਏ ਆ।
ਜੀ ਜੀ।
ਤੇ ਆਉਣ ਵਾਲੇ ਟਾਈਮ 'ਚ ਕਿੱਦਾਂ ਦੇ ਉਪਰਾਲੇ ਨੇ ਜਿਹੜੇ ਕੀਤੇ ਜਾਣੇ ਨੇ? ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਪੰਥਕ ਪਾਰਟੀ ਅੱਗੇ ਆਵੇ, ਪੰਥਕ ਸਰਕਾਰਾਂ ਬਣਨ, ਵਿਚਾਰਾਂ ਵੀ ਹੋਈਆਂ ਨੇ ਜੀ, ਉਹਦੇ ਲਈ ਕਿੱਦਾਂ ਦੇ ਉਪਰਾਲੇ ਨੇ? ਕਿਉਂਕਿ ਧੜੇ ਬਹੁਤ ਬਣ ਗਏ ਨੇ ਜੀ, ਕੋਈ ਰਸਤਾ ਦਿਖ ਨਹੀਂ ਰਿਹਾ।
ਦੇਖੋ, ਅਸੀਂ ਤਾਂ ਵਾਰਸ ਪੰਜਾਬ ਜਥੇਬੰਦੀ ਨੂੰ ਲੈ ਕੇ ਚੱਲੇ ਹਾਂ, ਉਸ ਦਾ ਹੀ ਅੱਗੇ ਪ੍ਰੋਗਰਾਮ ਦਿੱਤਾ ਵੀ ਅਸੀਂ ਇੱਕ ਪੈਦਲ ਮਾਰਚ ਆ ਜਿਹੜਾ ਫਤਿਹਗੜ੍ਹ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਸ਼ੁਰੂ ਕਰਕੇ ਛੱਬੀ ਨਵੰਬਰ ਨੂੰ ਤੇ ਅਸੀਂ ਅਨੰਦਪੁਰ ਸਾਹਿਬ ਤੱਕ ਪਹੁੰਚਾਂਗੇ।
ਜੀ।
ਇਹ ਉਹਦਾ ਹੀ ਅੱਜ ਪ੍ਰੋਗਰਾਮ ਸਾਰਾ ਇੱਥੋਂ ਅਗਲਾ ਪਾਰਟੀ ਦਾ ਦਿੱਤਾ ਗਿਆ, ਜਿਹੜੀ ਵਾਰਸ ਪੰਜਾਬ ਜਥੇਬੰਦੀ ਆ। ਤੇ ਵਾਰਸ ਪੰਜਾਬ ਜਥੇਬੰਦੀ ਦੇ ਜਿਹੜੇ ਦੂਸਰੇ ਵਿੰਗ ਆ, ਜਿਹੜਾ ਸਾਡਾ ਧਾਰਮਿਕ ਵਿੰਗ ਹੋਊਗਾ ਤੇ ਕਿਸਾਨੀ ਵਿੰਗ ਹੋਊਗਾ, ਉਹਨਾਂ ਦੀ ਅਸੀਂ ਪੰਦਰਾਂ ਫਰਵਰੀ ਨੂੰ ਬਾਈ ਦੀ ਯਾਦਗਾਰ ਜਿਸ ਦਿਨ ਹੁੰਦੀ ਹੈਗੀ ਉਸ ਦਿਨ ਉੱਥੋਂ ਪਿੰਡ ਚੌਂਕੀ ਮਾਨ ਤੋਂ ਉੱਥੋਂ ਐਲਾਨ ਕਰਾਂਗੇ
ਜੀ। ਇਹਦਾ ਜਿਹੜਾ ਮਾਰਚ ਹੈ ਜੀ, ਇਹਦਾ ਮੁੱਖ ਮਕਸਦ ਕੀ ਹੋਊਗਾ ਜੀ?
ਇਹਦਾ ਮੁੱਖ ਮਕਸਦ ਇਹ ਹੈ ਵੀ ਪੰਜਾਬ ਦੇ ਹੱਕਾਂ ਦੀ ਗੱਲ ਹੋਊਗੀ। ਪੰਜਾਬ ਪ੍ਰਤੀ ਜਿਵੇਂ ਬਾਈ ਗੱਲ ਕਰਦਾ ਹੁੰਦਾ ਸੀ ਵੀ ਪੰਜਾਬ ਕੋਲੇ ਆਪਦੀ ਖੁਦ ਮੁਖਤਿਆਰੀ ਹੋਣੀ ਚਾਹੀਦੀ ਆ, ਵੱਧ ਅਧਿਕਾਰ ਹੋਣੇ ਚਾਹੀਦੇ ਆ, ਉਹਨਾਂ ਦੇ ਆਧਾਰ 'ਤੇ ਅਸੀਂ ਇਹ ਮਾਰਚ ਰੱਖਿਆ ਹੈਗਾ। ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਉਹ ਪੰਜਾਬ ਦੀ ਖੁਦ ਮੁਖਤਿਆਰੀ ਆ, ਉਸ ਨੂੰ ਲੈ ਕੇ ਚੱਲਾਂਗੇ
ਜੀ। ਜਿੱਦਾਂ ਵਾਰਸ ਪੰਜਾਬ ਦੇ ਅਕਾਲੀ ਦਲ ਜਥੇਬੰਦੀ ਵੀ ਹੈ ਜੀ, ਉਹ ਵੀ ਨਾਲ ਆ ਜਾਂ ਉਹ ਕੋਈ ਅਲੱਗ ਤੋਂ ਰਾਜਨੀਤੀ ਦੇ ਵਿੱਚ?
ਨਹੀਂ, ਦੇਖੋ, ਉਹ ਸਿਰਫ ਰਾਜਨੀਤਿਕ ਆ, ਸਾਡਾ ਪੋਲੀਟੀਕਲ ਵਿੰਗ ਆ ਜੀ, ਉਹ ਉਹ ਆਪਦਾ ਕਾਰਜ ਕਰ ਰਹੇ ਆ, ਚੱਲ ਰਹੇ ਹੈਗੇ। ਪਰ ਇਹ ਵਾਰਸ ਪੰਜਾਬ ਜਥੇਬੰਦੀ ਆ ਵੀ ਇੱਕ ਸਾਡੀ ਇੱਕ ਆਰਗੇਨਾਈਜੇਸ਼ਨ ਆ ਇਹ, ਇਹਦੀ ਵੱਖ-ਵੱਖ ਵਿੰਗਸ ਆ ਉਹਨਾਂ।
ਜੀ। ਪੰਜਾਬ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਮੋੜ ਤੇ ਖੜਾ ਜੀ ਪੰਜਾਬ, ਜਿੱਦਾਂ ਦੇ ਮੁੱਦੇ ਸਾਹਮਣੇ ਆ ਰਹੇ ਨੇ? ਤੁਸੀਂ ਸਿਆਸਤ ਆਪਣਾ ਵਕੀਲ ਵੀ ਹੋ, ਉਹਦੇ ਤੌਰ ਤੇ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਪੰਜਾਬ ਦੇ ਜੋ ਅੱਜ ਮੁੱਦੇ ਆ ਵੀ ਪੰਜਾਬ ਬਾਰੇ ਗੱਲ ਕਰਨ ਵਾਲਾ ਕੋਈ ਨਹੀਂ ਹੈਗਾ ਗਾ। ਬਹੁਤ ਪੋਲੀਟੀਕਲ ਪਾਰਟੀਆਂ ਆ, ਉਹ ਪੰਜਾਬ ਦੀ ਗੱਲ ਕਰਦੀਆਂ, ਪਰ ਜਦੋਂ ਸੱਤਾ ਵਿੱਚ ਆ ਜਾਂਦੀਆਂ, ਪਾਵਰ ਵਿੱਚ ਆ ਜਾਂਦੀਆਂ, ਉਦੋਂ ਗੱਲ ਨਹੀਂ ਕਰਦੀਆਂ। ਮੇਨ ਪੰਜਾਬ ਦੇ ਮੁੱਦੇ ਪੰਜਾਬ ਦੀ ਇਸ ਤਰ੍ਹਾਂ ਕਹਾਂਗੇ ਪੰਥਕ ਪਾਰਟੀ ਕਰੂਗੀ, ਉਹਦਾ ਫਰਜ਼ ਬਣਦਾ ਹੈਗਾ ਅਤੇ ਉਹਦਾ ਕਾਰਜ ਵੀ ਇਹੀ ਆ ਵੀ ਪੰਜਾਬ ਪ੍ਰਤੀ ਸੱਚਿਆਂ ਹੋ ਕੇ ਖੜ੍ਹੇ। ਪਰ ਪੰਜਾਬ ਦੇ ਮੁੱਦੇ ਤਾਂ ਸਾਡੇ ਸਾਨੂੰ ਨਵੇਂ ਬਣਾਉਣ ਦੀ ਘੜਨ ਦੀ ਲੋੜ ਨਹੀਂ ਹੈਗੀ, ਸਾਡੇ ਕੋਲ ਦਿੱਤੇ ਹੋਏ ਆ। ਸਰਦਾਰ ਕਪੂਰ ਸਿੰਘ ਦਾ ਲਿਖਿਆ ਹੋਇਆ ਅਨੰਦਪੁਰ ਸਾਹਿਬ ਦਾ ਮਤਾ, ਉਹ ਸਾਡੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਆ, ਕਿਉਂਕਿ ਡਿਊਰਿੰਗ ਇੰਡੀਪੈਂਡੈਂਸ ਜਦੋਂ ਐਕਟ ਬਣਿਆ ਸੀ ਉਦੋਂ ਪੰਜਾਬ ਦੇ ਹੱਕਾਂ ਦੀ ਗੱਲ ਹੋਈ ਸੀਗੀ ਵੀ ਪੰਜਾਬ ਨੂੰ, ਪੰਜਾਬੀ ਸੂਬੇ ਨੂੰ ਕੀ ਕੀ ਅਧਿਕਾਰ ਮਿਲਣਗੇ, ਉਹਨਾਂ ਦੇ ਬਾਬਤ ਹੀ ਉਹ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਲਿਖਿਆ ਗਿਆ ਸੀਗਾ, ਜੋ ਸਾਡੇ ਹੱਕ ਸੀਗੇ, ਅਤੇ ਉਸ ਨੂੰ ਸਾਨੂੰ ਬਦਲ ਕੇ ਮੰਗਾਂ 'ਚ ਕਰਤਾ ਵੀ ਪੰਜਾਬੀ ਨੂੰ ਤੁਸੀਂ ਕਹਿ ਲਓ ਵੀ ਇਹ ਹੱਕਾਂ ਨੂੰ ਮੰਗਾਂ ਤੱਕ ਲਿਆਂਦਾ ਉਸ ਚੀਜ਼ ਨੂੰ।
ਪਰ ਉਹਦੇ ਤੇ ਤਾਂ ਕੋਈ ਪਾਰਟੀ ਗੱਲ ਕਰ ਹੀ ਨਹੀਂ ਰਹੀ ਜੀ। ਫ੍ਰੀ ਦੇ ਲਾਲਚ ਚਲਾ ਕੇ, ਫ੍ਰੀ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਦੇ ਕੇ ਸਾਨੂੰ ਕੁਰਾਹੇ ਪਾ ਦਿੱਤਾ ਜੀ। ਜੋ ਸਾਡੇ ਹੱਕ ਸੀਗੇ ਉਹਨਾਂ ਤੇ ਤਾਂ ਕੋਈ ਗੱਲ ਹੀ ਨਹੀਂ ਕਰ ਰਹੀ, ਉਹਨਾਂ ਤੋਂ ਤਾਂ ਕੁਰਾਹੇ ਚਲੇ ਗਏ ਨੇ ਪੰਜਾਬੀ।
ਦੇਖੋ, ਉਹੀ ਤਾਂ ਉਹਦੇ ਲਈ ਤਾਂ ਅਸੀਂ ਇਹ ਇੱਕ ਪੰਜਾਬ ਦੇ ਜਿਹੜੇ ਪੈਦਲ ਮਾਰਚ ਰੱਖਿਆ ਹੈ ਉਸੇ ਲਈ ਰੱਖਿਆ ਹੈਗਾ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਲਈ।
ਉਹੀ ਅਸੀਂ ਗੱਲ ਉਹ ਪੈਦਲ ਮਾਰਚ ਹਰ ਘਰ ਘਰ, ਪਿੰਡ ਪਿੰਡ ਜਾ ਕੇ ਕਰਨੀ ਹੈ ਜੀ।
ਫਿਰ ਪੰਜਾਬ ਦੇ ਅਜਿਹੇ ਹੱਕਾਂ ਲਈ ਜੇ ਤੁਸੀਂ ਮਾਰਚ ਰੱਖਿਆ ਜੀ, ਫਿਰ ਇਹਦੇ ਨਾਲ ਦੇਸ਼ ਦਰੋਹੀ ਜਾਂ ਫਿਰ ਕੋਈ ਹੋਰ ਲਫ਼ਜ਼ ਵੀ ਜੋੜ ਦਿੱਤੇ ਜਾਂਦੇ ਨੇ ਕਿ ਪੰਜਾਬ ਨੂੰ ਪਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ।
ਦੇਖੋ, ਉਹ ਤਾਂ ਉਹਨਾਂ ਦਾ ਤਾਂ ਕੰਮ ਆ ਜੀ ਇਹ ਚੀਜ਼ਾਂ ਕਰਨਾ। ਅਸੀਂ ਉਹ ਚੀਜ਼ਾਂ ਤੇ ਸੋਚ ਕੇ ਜੇ ਬੈਠਾਂਗੇ ਫਿਰ ਤਾਂ ਬਹੁਤ ਕੁਝ ਕਰ ਦੇਣਗੇ ਇਹ। ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਆ, ਪੰਜਾਬ ਦੇ ਆ, ਪੰਜਾਬ ਲਈ ਕੰਮ ਕਰਦੇ ਆ, ਪੰਜਾਬ ਲਈ ਕੰਮ ਕਰਦੇ ਰਵਾਂਗੇ
ਜੀ। ਹਾਂਜੀ ਹਰਕੀਰਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਜੋ ਸਿਸਟਮ ਚੱਲ ਰਿਹਾ ਹੈ, ਪੰਜਾਬ ਨੂੰ ਪਛਾੜਨ ਦੇ ਲਈ ਨਵੀਆਂ-ਨਵੀਆਂ ਨੀਤੀਆਂ ਨੇ ਜਿਹੜੀਆਂ ਉਹ ਲਿਆਂਦੀਆਂ ਜਾਂਦੀਆਂ ਨੇ, ਪੰਜਾਬੀਆਂ ਨੂੰ ਆਪਣੇ ਜਿਹੜੇ ਹੱਕ ਨੇ ਉਹਨਾਂ ਤੋਂ ਕੁਰਾਹੇ ਕਰ ਦਿੱਤਾ ਗਿਆ ਜੀ?
ਦੇਖੋ, ਪਤਾ ਕੀ ਹੈ, ਸਾਰੀਆਂ ਗੱਲਾਂ ਨਾ ਇੱਕ ਸਾਈਡ ਰੱਖ ਦਈਏ ਤੇ ਅੱਜ ਅਸੀਂ ਜੋ ਭਾਈ ਸਾਹਿਬ ਹੋਣੀ, ਬਾਈ ਹੋਣੀ ਵੀ ਖੜੇ ਆ, ਜਾਂ ਜੋ ਇੱਥੇ ਬੁਲਾਰਿਆਂ ਨੇ ਆਪਦੇ ਆਪਦੇ ਵਿਚਾਰ ਰੱਖੇ ਆ, ਜੋ ਮੌਜੂਦਾ ਹਾਲਾਤ ਆ ਪੰਜਾਬ ਦੇ, ਉਹਨਾਂ ਵਾਸਤੇ ਨਾ ਬਾਈ ਦੀ ਇੱਕ ਗੱਲ ਬਹੁਤ ਢੁਕਦੀ ਆ ਸਾਡੇ ਵਾਲੇ ਦੀ। ਉਹ ਚਾਹੇ ਇੱਕ ਫਿਲਮੀ ਪਰਦੇ ਤੇ ਸੀਗੀ, ਪਰ ਉਹ ਅਸੀਂ ਜਦੋਂ ਗੱਲ ਨੂੰ ਸੁਣਦੇ ਆ ਜਾਂ ਵਿਚਾਰਦੇ ਆ ਨਾ, ਉਹ ਬਹੁਤ ਵੱਡੀ ਗੱਲ ਆ। ਉਹ ਕਹਿੰਦੇ ਆ ਨਾ ਬਈ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ। ਸਾਡੇ ਵਾਲਾ ਕਹਿੰਦਾ ਸਾਨੂੰ ਇਹ ਦੋਨੇ ਚਾਹੀਦੀਆਂ। ਇਹ ਪੰਜਾਬ ਦੇ ਹਾਲਾਤ ਹੈ, ਸਾਨੂੰ ਦੋਨੇ ਚਾਹੀਦੇ ਆ। ਇਹ ਜੇ ਤੁਸੀਂ ਗੱਲ ਕਰੋ ਨਾ ਰਾਜਨੀਤੀ, ਹੁਣ ਕੀ ਹੁੰਦਾ ਕਿ ਸਾਨੂੰ ਪੰਥਕ ਪਾਰਟੀਆਂ ਜਾਂ ਤੁਸੀਂ ਧਾਰਮਿਕ ਪਾਰਟੀਆਂ ਜਾਂ ਜੋ ਪੰਜਾਬ 'ਚ ਗੱਲ ਕਰਦੇ, ਕਹਿੰਦੇ ਵੀ ਰਾਜ ਦੀ ਗੱਲ ਨਹੀਂ ਕਰਨੀ ਚਾਹੀਦੀ। ਰਾਜ ਦੀ ਗੱਲ ਜੇ ਅਸੀਂ ਪੰਜਾਬ ਵਾਲਿਆਂ ਨੇ ਨਹੀਂ ਕਰਨੀ ਤੇ ਕਰਨੀ ਕਿਹਨੇ ਹੈ? ਮੇਰੀ ਗੱਲ ਨੂੰ ਸਮਝਦੇ ਹੋ? ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਜਿ ਅਸੀਂ ਹੁਣ ਕੀ ਕੀਤਾ ਹੋਇਆ ਕਿ ਇਹ ਮੁਲਕ ਦਾ, ਇਹ ਦੇਸ਼ ਦਾ ਲੜਾਈਆਂ ਲੜ ਕੇ ਆਪਦੀਆਂ ਸ਼ਹੀਦੀਆਂ ਦੇ ਕੇ ਜਿਹੜਾ ਕਬਜ਼ਾ ਉਹ ਕਿਸੇ ਹੋਰ ਨੂੰ ਦਿੱਤਾ ਤੇ ਉਹ ਬਣਦਾ? ਤੁਸੀਂ ਤੁਹਾਡੀ ਪੈਲੀ ਦਾ ਕਬਜ਼ਾ ਕਿਸੇ ਨੂੰ ਦੇ ਦਿਓਗੇ? ਨਹੀਂ। ਤੇ ਸਾਨੂੰ ਮੈਨੂੰ ਲੱਗਦਾ ਤੁਸੀਂ ਇੱਥੇ ਤੱਕ ਸੋਚ ਕੇ ਦੇਖੋ, ਸਿਰਫ ਹੁਣ ਹੜ੍ਹ ਆਏ ਆ, ਬਾਈ ਹੁਣੀ ਵੀ ਗਰਾਊਂਡ ਤੇ ਵਿਚਰਦੇ ਆ, ਅਸੀਂ ਵੀ ਗਰਾਊਂਡ ਤੇ ਸੇਵਾ ਕਰ ਰਹੇ ਹਾਂ ਜਿੰਨੀ ਕੁ ਗੁਰੂ ਸਾਹਿਬ ਨੇ ਕਰਾਉਣੀ ਆ। ਆਪਾਂ ਥੋੜ੍ਹੀ ਜਿਹੀ ਗੱਲ ਨਿਬੇੜਦੇ ਹਾਂ। ਤੁਸੀਂ ਇਹ ਗੱਲ ਸੋਚ ਕੇ ਦੇਖੋ ਵੀ ਸਾਨੂੰ ਆਟਾ, ਦਾਲ ਤੇ ਕਣਕਾਂ ਫੀਡ ਜੋਗੇ ਰੱਖਤਾ ਜੀ, ਹੈਂ ਬਾਈ, ਇੰਨੀ ਕੁ ਸੋਚ ਰਹਿ ਗਈ ਹੈ। ਹੁਣ ਹੜ੍ਹਾਂ 'ਚ ਨੁਕਸਾਨ ਹੋਇਆ, ਅਰਬਾਂ ਖਰਬਾਂ ਰੁਪਇਆਂ ਦਾ ਨੁਕਸਾਨ ਹੋ ਗਿਆ। ਹੁਣ ਤੁਸੀਂ ਦੇਖਿਓ ਵੀ ਮਾੜੀ ਜੀਆਂ ਫੀਡ ਸਰਕਾਰ ਵੱਲੋਂ ਰਾਸ਼ਨ ਪਾਣੀ ਦੇ ਕੇ, ਤਾਂ ਸਾਡੀ ਸੋਚ ਉਨੀ ਕੁ ਸੀਮਤ ਕਰਕੇ ਰੱਖਤੀ ਹੈ। ਹੁਣ ਬਾਈ ਗੱਲ ਕਰਦਾ ਹੁੰਦਾ ਸੋਵਰੈਨਿਟੀ ਦੀ, ਖੁਦ ਮੁਖਤਿਆਰੀ ਦੀ, ਸੁਤੰਤਰਤਾ ਦੀ। ਉਹ ਗੱਲ ਅੱਜ ਜੇ ਅਸੀਂ ਕਰਦੇ ਹਾਂ, ਸਾਨੂੰ ਵੱਖਵਾਦੀ ਕਿਹਾ ਜਾਂਦਾ, ਸਾਨੂੰ ਅੱਤਵਾਦੀ ਕਿਹਾ ਜਾਂਦਾ। ਕਿਹਾ ਕਿਉਂ ਜਾਂਦਾ? ਸਾਡੇ ਆਪਣਿਆਂ ਕਰਕੇ। ਇੱਕ ਪੰਛੀ ਜਦੋਂ ਆਪਦੇ ਆਲ੍ਹਣੇ 'ਚੋਂ ਉੱਡਣ ਦੀ ਕੋਸ਼ਿਸ਼ ਕਰਦਾ ਨਾ, ਉੱਡ ਕੇ ਸੋਚਦਾ ਵੀ ਮੈਂ ਮੁੜ ਵਸੇਵਾ ਕਰ ਲਾਂ, ਮੈਂ ਆਪਦਾ ਆਲ੍ਹਣਾ ਬਣਾਉਣਾ। ਜਦੋਂ ਉਹ ਕੱਖ ਕੱਖ ਕੰਡਾ ਇਕੱਠਾ ਕਰਕੇ ਆਪਦਾ ਆਲ੍ਹਣਾ ਬਣਾਉਣ ਦੀ ਕੋਸ਼ਿਸ਼ ਕਰਦਾ, ਤੇ ਜਦੋਂ ਅੱਗ ਲਾਉਣ ਵਾਲਿਆਂ ਨਾਲ ਉਹਦੇ ਆਪਦੇ ਰਲ ਜਾਂਦੇ ਆ ਨਾ, ਜਿਨ੍ਹਾਂ ਨੇ ਆਲ੍ਹਣਿਆਂ ਨੂੰ ਅੱਗ ਲਾਉਣੀ ਆ, ਫਿਰ ਉਹ ਪੰਛੀ ਆਪ ਵੀ ਸੜ ਜਾਂਦਾ ਤੇ ਉਹਦਾ ਆਲ੍ਹਣਾ ਵੀ ਸੜ ਜਾਂਦਾ।
ਹੂੰ
ਸਾਡੇ ਪੰਜਾਬ ਦੇ ਮੌਜੂਦਾ ਹਾਲਾਤ।
ਬੋਲਣ ਵਾਲੇ ਕੁਝ ਕੁ ਆਗੂ ਰਹਿ ਗਏ ਨੇ ਜੀ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਪਰ ਬਹੁਤ ਸਾਰੇ ਲੋਕ ਤਾਂ ਭੰਡੀ ਪ੍ਰਚਾਰ ਤੋਂ ਲੱਗੇ ਵੇ ਨੇ ਜੀ, ਜੇ ਕੋਈ ਇਦਾਂ ਦੀ ਗੱਲ।
ਬਾਈ ਜੀ, ਹਮੇਸ਼ਾ ਆਪਾਂ ਇੱਕੋ ਗੱਲ ਕਰਦੇ ਹੁੰਦੇ ਨਾ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਗੱਦਾਰਾਂ ਤੋਂ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਇਹ ਸੱਚ ਹੈ।
ਹੂੰ
ਇਹ ਬਹੁਤ ਵੱਡੀ ਗੱਲ ਹੈ ਵੀ ਅਸੀਂ ਜਦੋਂ ਆਪਣੇ ਹੱਕ ਦੀ ਅਸੀਂ ਆਪਦੇ, ਤੁਸੀਂ ਇੱਕ ਗੱਲ ਇਹ ਗੱਲ ਸੋਚ ਕੇ ਦੇਖੋ, ਹੁਆ ਅਸੀਂ ਹਲੀਮੀ ਰਾਜ ਦੀ ਜਦੋਂ ਗੱਲ ਕਰਦੇ ਹਾਂ ਨਾ, ਜਾਂ ਅਸੀਂ ਗੱਲ ਕਰਦੇ ਹਾਂ ਖਾਲਸਾ ਰਾਜ ਦੀ, ਤੇ ਸਾਨੂੰ ਟੈਗ ਕਾਹਦੇ ਦਿੱਤੇ ਜਾਂਦੇ ਆ? ਅੱਤਵਾਦੀਆਂ ਦੇ ਤੇ ਖਾਲਿਸਤਾਨੀਆਂ ਦੇ। ਉਹ ਕਿਉਂ? ਕਿਉਂਕਿ ਸਾਡੇ ਵਾਲੇ ਬੰਦੇ, ਅੱਛਾ ਇੱਕ ਤੁਸੀਂ ਗੱਲ ਸੋਚ ਕੇ ਦੇਖੀ ਹੈ, ਅੱਜ ਤੱਕ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦਾ ਘਾਣ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ, ਉਹਨਾਂ ਨਾਲ ਅੱਜ ਗੱਡੀਆਂ 'ਚ ਬੈਠਣ ਵਾਲੇ ਮੁਸਲਮਾਨ ਥੋੜ੍ਹੀ ਹੈ,
ਹੂੰ
ਪੰਜਾਬੀ ਹੈ।
ਹੂੰ
ਉਹਨਾਂ ਨਾਲ ਪੰਜਾਬੀ ਤੁਰਦੇ ਆ, ਪੰਜਾਬ ਦੇ ਤੁਰਦੇ ਆ। ਵੱਖ-ਵੱਖ ਧੜਿਆਂ 'ਚ ਵੰਡ-ਵੰਡ ਕੇ ਇਹਨਾਂ ਨੇ ਪੰਜਾਬ ਦਾ ਬੁਰਾ ਹਾਲ ਕਰ ਦੇਣਾ। ਪਰ ਕਿਸੇ ਨੂੰ ਜੇ ਅੱਜ ਤੁਸੀਂ, ਬਾਈ ਦੀਪ ਸੀਗਾ, ਬਾਈ ਦੀਪ ਕੀ ਗੱਲ ਕਰਦਾ ਹੁੰਦਾ ਸੀ? ਮੈਂ ਅਕਸਰ ਇੱਕ ਗੱਲ ਕਰਦਾ ਹੁੰਦਾ, ਜਦੋਂ ਪਹਿਲਾਂ ਮਿਸਲਾਂ ਚੱਲਦੀਆਂ ਹੁੰਦੀਆਂ ਸੀ ਨਾ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਪਹਿਲਾਂ, ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਮਿਸਲਾਂ ਇਕੱਠੀਆਂ ਕਰਕੇ ਇੱਕ ਖਾਲਸਾ ਰਾਜ ਰਾਜ ਕਾਇਮ ਕੀਤਾ ਸੀ ਚਾਲੀ ਸਾਲ, ਬਹੁਤ ਸੋਹਣਾ ਰਾਜ ਚੱਲਿਆ ਸੀ, ਹਨਾ। ਉਹ ਰਾਜ ਜਦੋਂ ਮਿਸਲਾਂ ਚੱਲਦੀਆਂ ਹੁੰਦੀਆਂ ਸੀ ਪੰਜਾਬ ਦੇ ਵਿੱਚ, ਜਦੋਂ ਕੋਈ ਹਮਲਾਵਰ ਹੋ ਕੇ ਆਉਂਦਾ ਹੁੰਦਾ ਸੀ ਨਾ, ਤਾਂ ਮਿਸਲਾਂ ਦੇ ਵਿੱਚ ਗੱਲ ਕਰਦੇ ਹੁੰਦੇ ਸੀ, ਮਿਸਲ ਵੰਡ ਅਬ ਕਵੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ।
ਹੂੰ
ਬਈ ਇਕੱਠੇ ਹੋ ਜਾਓ, ਅੱਜ ਪੰਜਾਬ ਦੀ ਰਾਖੀ ਕਰ ਲਈਏ, ਪੰਜਾਬ ਵਾਸਤੇ ਇਕੱਠੇ ਹੋ ਜਾਈਏ, ਬਾਅਦ 'ਚ ਆਪਾਂ ਲੜਦੇ ਰਵਾਂਗੇ। ਪਰ ਅੱਜ ਦੇ ਟਾਈਮ 'ਚ ਕੀ ਹੁੰਦਾ, ਜਦੋਂ ਕੋਈ ਸਾਡਾ ਆਪਣੀ ਗੱਲ ਕਰਨ ਵਾਸਤੇ, ਪੰਜਾਬ ਦੀ ਗੱਲ ਕਰਨ ਵਾਸਤੇ ਖੜਾ ਹੁੰਦਾ, ਅਸੀਂ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਹਾਂ, ਦੂਸ਼ਣਬਾਜ਼ੀਆਂ ਸ਼ੁਰੂ ਕਰ ਦਿੰਦੇ ਹਾਂ। ਪਰ ਜਿਹੜਾ ਕੋਈ ਬਗਾਨਾ ਆ ਜਾਂਦਾ, ਉਹਨੂੰ ਅਸੀਂ ਆਪਦੇ ਸਿਰ ਤੇ ਬਹਾ ਲੈਂਦੇ ਹਾਂ।
ਹੂੰ ਜੀ,
ਇਹ ਸੱਚ ਹੈ ਕਿਉਂਕਿ ਸਾਨੂੰ ਆਪਣਾ ਆਪਦਾ ਦੁਸ਼ਮਣ ਲੱਗਦਾ ਤੇ ਪਰਾਇਆ ਸਾਨੂੰ ਸਾਡਾ ਆਪਦਾ ਲੱਗਦਾ। ਇਹ ਕਮੀਆਂ ਤੋਂ ਸਾਨੂੰ ਪਾਸੇ ਹੋਣਾ ਪੈਣਾ, ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ, ਮਹਾਰਾਜ ਕਿਰਪਾ ਕਰਨ, ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਤੁਰਨਾ ਪੈਣਾ। ਬਾਈ ਦੁਨੀਆ ਤੋਂ ਚਲਿਆ ਗਿਆ, ਇਹ ਗੱਲ ਕਹਿੰਦਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਵੀ ਹੋ ਗਈ, ਇਹ ਗੱਲ ਕਹਿੰਦਿਆਂ ਨੂੰ ਬਈ ਸਾਰੇ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਜਾਓ, ਨਹੀਂ ਹੋਣਾ ਇਹਨਾਂ ਨੇ। ਦੇਖੋ ਅੱਗੇ ਮਹਾਰਾਜ ਕਿਰਪਾ ਕਰਨ ਤੇ ਬਹੁਤ ਚੜ੍ਹਦੀ ਕਲਾ, ਆਪਾਂ ਸਾਰੇ ਇਕੱਠੇ ਹੋ ਕੇ ਤੁਰੇ ਆਂ। ਬਾਕੀ ਤੁਹਾਡਾ ਸਾਰਿਆਂ ਦਾ, ਪੰਥ ਦਰਦੀਆਂ ਦਾ, ਜਿਹੜੇ ਮੀਡੀਆ ਵਾਲੇ ਤੁਸੀਂ ਗੱਲ ਚਲਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਐਦਾਂ ਹੀ ਸਾਡੇ ਨਾਲ ਖੜੇ ਰਹੋ। ਇਹ ਗੱਲਾਂ ਤੋਂ ਬਾਅਦ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਗੱਲ ਆ ਜਿਹੜੀ ਕਹੀ ਜਾ ਰਹੀ ਆ, ਪਰ ਗੱਲਾਂ ਤਾਂ ਇਕੱਠੇ ਹੋਣ ਦੀਆਂ ਕਹੀਆਂ ਜਾ ਰਹੀਆਂ ਨੇ, ਜਿਉਂ-ਜਿਉਂ ਗੱਲ ਇਕੱਠੇ ਹੋਣ ਦੀ ਹੁੰਦੀ ਆ ਧੜੇ ਵੱਖ-ਵੱਖ ਬਣਦੇ ਜਾ ਰਹੇ ਨੇ। ਸੋ ਕਦੋਂ ਇਕੱਠੇ ਹੋਣਗੇ, ਕਦੋਂ ਮੁੜ ਆਪਣੇ ਰਾਜ ਵੱਲ ਨੂੰ ਵਧੇਗਾ ਪੰਜਾਬ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।